ਅੰਮਾ, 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 ਮੈਂ ਵਾਸ਼ ਕਰਕੇ ਹੱਥ ਵੀ ਧੋਤੇ, ਹੱਥ ਵੀ ਧੋਤੇ ਮੈਂ ਵਾਸ਼ ਧੋਤੇ ਸੀ ਐਵੇਂ ਬਸ।
ਨਹੀਂ ਹੋਗੀ ਜਦ ਤੱਕ ਆਪ ਸਤਿ ਸ਼੍ਰੀ ਅਕਾਲ ਨਹੀਂ ਬੁਲਾਓਗੇ। ਕੀ ਕਰਤਾ? ਕਿਉਂ? ਫਿਰ ਕੀ ਹੋ ਗਿਆ? ਫਿਰ ਕਿੰਨੇ ਕਿਹਾ ਤੁਹਾਨੂੰ?
ਉਹ ਸੰਨੀ ਦੇ ਕਹਿੰਦੇ ਦੱਸੂਗਾ, ਮੈਂ ਧੋਤੇ ਸੀ।
ਕਿਵੇਂ?
ਕਹਿੰਦੇ ਸੀ ਮੈਂ ਮੈਂ ਦੱਸੂਗਾ, ਇਹਨੇ ਹੱਥ ਨਹੀਂ ਧੋਤੇ। ਆਂਟੀ ਹੁਣੀ ਕਹੀ ਜਾ ਰਹੀ, ਮੈਂ ਹੱਥ ਧੋਤੇ ਸੀ।
ਹਾਂ, ਮੈਨੂੰ ਪਤਾ ਹੈ ਮੇਰਾ ਬੱਚਾ ਵਾਸ਼ ਕਰਦਾ ਹੈਂਡ, ਮੈਨੂੰ ਤੁਹਾਡੇ ਤੇ ਟਰਸਟ ਹੈ ਨਾ।
ਓਏ
ਪਰਨੀਤ, ਨੋ। ਨਿਓ ਨਿਓ। ਲਓ ਜੀ, ਆ ਗਏ ਸਾਡੇ ਬੰਦੇ ਰੌਣਕਾਂ ਲਾਉਣ ਵਾਲੇ। ਇਹ ਪਰ ਉੱਥੋਂ ਲੜਾਈ ਸ਼ੁਰੂ ਕਰਕੇ ਹੀ ਆਉਂਦੇ ਨੇ। ਹਾਂਜੀ, ਕੀ ਹੋ ਗਿਆ ਸੀਗਾ ਹੈਂਡ ਵਾਸ਼ ਦਾ ਮਸਲਾ? ਆਉਂਦਿਆਂ ਹੀ ਪਾਪਾ ਦੇ ਨਾਲ ਲੱਗ ਗਿਆ। ਹਾਂਜੀ।
ਅੰਮਾ ਦਾ ਟੈਸਟ ਨਹੀਂ ਆਇਆ।
ਓ ਆਈ ਨੋ, ਮੈਂ ਪਹਿਲੇ ਡਾਇਰੀ ਚੈੱਕ ਕਰ ਲਈ ਸੀ ਤੁਹਾਡੀ ਕਿ ਤੁਹਾਡਾ ਟੈਸਟ ਨਹੀਂ ਹੋਇਆ। ਜਸਟ ਤਾਂ ਫਿਰ ਚਿਲ ਕੀਤਾ ਸਾਰਾ ਦਿਨ।
ਹੂੰ।
ਅਮਨ ਮੰਮਾ ਉੱਥੇ ਚਲੇ ਗਏ ਨਾਨੀ ਮੰਮਾ ਕੋਲ।
ਕਿੱਥੇ? ਪਤਾ ਬੁਟੀਕ ਚ ਨੇ।
ਸੱਚੀ?
ਲੈ ਬੁਟੀਕ ਚ ਨੇ, ਬੁਟੀਕ ਚ ਨੇ ਉਹ।
ਲੈ, ਹੋਰ ਕੀ ਹੈ? ਉਹ ਨਹੀਂ ਹੈਗੇ ਬੁਟੀਕ 'ਚ।
ਆ ਗਈ ਹੈ, ਆ ਗਈ ਇੱਧਰ।
ਕਿੱਥੇ ਨੇ? ਕਿੱਥੇ ਨੇ?
ਹਾਏ, ਵਾਲ ਕਿਵੇਂ ਕੱਢ ਕੇ ਆ?
ਕੌਣ ਹੈ?
ਤੂੰ ਲੜ ਕੇ ਆਇਆ ਕਿ ਪੜ੍ਹ ਕੇ ਆਇਆ ਏ?
ਲੜ ਕੇ ਆਇਆ।
ਕੌਣ ਖੜਾ ਹੈ? ਮਿਲਣਾ ਨਹੀਂ ਅਮਨ ਮੰਮਾ ਨੂੰ?
ਨਾ।
ਹੈ? ਕਿਉਂ? ਮੰਮਾ ਕੀ ਕਹਿ ਰਹੇ? ਮੰਮਾ ਕਹਿੰਦੇ ਲੜ ਕੇ ਆਏ ਕਿ ਪੜ੍ਹ ਕੇ ਆਏ ਹੋ?
ਲੜ ਕੇ, ਲੜ ਕੇ।
ਹੈ? ਇਧਰ ਆਓ, ਗੱਲ ਸੁਣੋ। ਫਤਿਹ, come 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 come.
ਕੀ ਆ?
Shoes ਪਾ ਕੇ ਅੰਦਰ ਚਲੇ ਗਏ।
ਖੁਸ਼ੀ ਕਰ ਦੇ ਕੋਈ, ਖੁਸ਼ੀ ਕਰ। ਖੁਸ਼ੀ ਨਾ ਖੁਸ਼ੀ ਨਾ। ਵੱਡਾ ਵੀਰ ਕਿੱਥੇ? ਵੱਡਾ ਵੱਡਾ ਵੀਰ ਕਿੱਥੇ ਵੇ?
ਅੱਜ ਬਟਾਇਆ ਵੀਰੇ ਨੇ, ਅੱਜ ਵੀਰ ਨੇ ਬਟਾਇਆ।
ਪਰਨੀਤ,
ਅਹ ਮੈਂ ਸ਼ੀਸ਼ੇ ਦੀ ਸਾਈਡ ਬੈਠਾ ਹਨਾ, ਉਧਰੋਂ ਮੈਨੂੰ ਉਧਰ
ਹੂੰ।
ਮੰਮਾ ਬੁਲਾਉਂਦੇ।
ਉਧਰ ਕਰੀ ਜਾਵੇ, ਵੀਰਾ ਫੜ ਕੇ ਰੱਖਿਆ ਮੈਨੂੰ।
ਹੂੰ। ਨਾ ਪੁੱਤ, ਵੀਰ ਫਿਰ ਤੇਰਾ ਵੱਡਾ ਤੈਨੂੰ ਬਚਾਊਗਾ ਹੀ ਰੱਖੀ ਹੈ। ਮੰਨਿਆ ਕਰਦਾ ਕਹਿਣਾ।
ਤੀਆਂ ਆਉਣ ਵਾਲੀਆਂ ਨੇ ਜੀ, ਜਿਨ੍ਹਾਂ ਨੇ ਸੂਟ ਬੁੱਕ ਕਰਾਣੇ ਨੇ ਜਲਦ ਤੋਂ ਜਲਦ ਆਪਣੇ ਸੂਟ ਬੁੱਕ ਕਰਾ ਲਓ, ਕਿਉਂਕਿ ਬਹੁਤ ਭੀੜ ਹੋਣ ਵਾਲੀ ਹੈ ਤੀਆਂ ਦੇ ਕਰਕੇ, ਹਨਾ?
ਭੀੜ ਵਾਲੇ ਆਪਣੇ ਤਾਂ ਬਣਾਏ ਨਹੀਂ ਹੈਗੇ, ਆਪਣੇ ਤੱਕ ਬਣੇ ਨਹੀਂ।
ਹੈ? ਕੋਈ ਨਹੀਂ, ਆਪਣੇ ਵੀ ਬਣ ਜਾਣਗੇ।
ਹੁਣ ਅੱਜ ਡਿਸਾਈਡ ਕਰ ਲਓ ਕਲਰ ਕੁਲਰ ਜਿਹੜੇ ਨੇ ਦੇਣੇ ਨੇ, ਕਢਾਈ ਆਪੇ।
ਆਪਣੇ ਮੈਂ ਕੱਢ ਕੇ ਦੇਖਦੀ ਆ ਹੁਣ ਕੋਈ ਡਿਜ਼ਾਈਨ ਡਿਜ਼ਾਈਨ ਸੋਹਣੇ ਜੇ। ਹਾਂਜੀ।
ਦੇ ਦੇ ਦੋ ਯਾਰ, ਬੁੱਕਾਂ ਖਤਮ ਹੋਣ ਲੱਗੀਆਂ ਨੇ।
ਡਿਜ਼ਾਈਨ ਉਹ ਕਹਿੰਦਾ ਮੈਂ ਆਪੇ ਬਣਾਉਂਗਾ ਵਰਕਰ, ਕਹਿੰਦਾ ਤੁਹਾਨੂੰ ਮੈਂ ਕੁਝ ਨਹੀਂ ਕਹਿਣਾ ਹੈਗਾ।
ਅੱਛਾ ਜੀ, ਬਸ ਫਿਰ ਆਹੀ ਕਲਰ ਸਿਲੈਕਟ ਕਰਨੇ ਨੇ।
ਹੂੰ। ਕਹਿੰਦਾ ਕਲਰ ਸਿਲੈਕਟ ਕਰ ਲਓ, ਡਿਜ਼ਾਈਨ ਡਿਜ਼ਾਈਨ
ਦੀਦੀ ਕਹਿ ਰਹੀ ਕਲਰ ਸੇਮ ਹੀ ਲੈ ਲਈਆਂ ਤਿੰਨੇ। ਮੈਂ ਨਹੀਂ, ਸੇਮ ਨਹੀਂ, ਅੱਡ ਅੱਡ ਕਲਰ ਲੈਣੇ ਆ,
ਮੰਮਾ,
ਆਰਡਰ ਲਵਾਂਗੇ।
ਹਨਾ?
ਮੰਮਾ, ਪੈਸੇ ਦੇ ਦੋ, ਅੱਜ ਬਹੁਤ ਬੁੱਕਸ ਖਤਮ ਹੋਣ ਲੱਗੀਆਂ, ਮੈਂ ਵੀ ਲੈਣੀਆਂ ਨੇ ਬੁੱਕਾਂ।
ਡਾਰਕ ਡਾਰਕ ਜੀ। ਹਾਂਜੀ। ਕੋਈ ਨਹੀਂ, ਮੈਂ ਅੱਜ ਹੀ ਮੈਮ ਨਾਲ ਗੱਲ ਕਰਕੇ ਮੈਂ ਮੈਮ ਨੂੰ ਪੈਸੇ ਦੇ ਦਾਂਗੀ। ਠੀਕ ਹੈ ਬੇਟਾ?
ਦੱਸੋ ਕਿੰਨੇ ਨੇ? ਇੱਕ ਤਾਂ ਚਾਰ ਸੌ।
ਔਰ four fifty, only four fifty for one book Hindi.
ਅੱਛਾ, ਚਾਰ ਜ਼ੀਰੋ ਜ਼ੀਰੋ ਪੰਜ zero zero.
Yes, no no ਬੇਟੇ, ਚਾਰ ਸੌ ਪੰਜਾਹ।
ਅੱਛਾ, ਟੈਨ ਰੁਪੀਸ ਵੀ ਚਾਹੀਦੇ ਨੇ ਮੈਮ।
ਹਾਂਜੀ, ਠੀਕ ਹੈ। ਤੂੰ ਸਿਲੈਕਟ ਕਰ ਲਿਆ ਅਮਨ ਸੂਟ?
ਅੰਮਾ, ਉਹਦੇ ਅੰਦਰ ਸਭ ਕੁਝ ਹੁੰਦਾ, ਹਿੰਦੀ ਬੁੱਕ ਵੀ ਹੈ, ਐਕਸਟਰਾ ਨੋਟਬੁੱਕ ਵੀ ਨੇ,
ਹਾਂ, ਮੈਂ ਕਿੱਥੋਂ ਕਰ ਲਿਆ ਜੇ।
I know we don't need extra notebooks, we need only Hindi book. ਵੀਰੇ ਨੂੰ ਬੁਲਾਓ ਕਿ ਮੰਮਾ ਬੁਲਾ ਰਹੇ ਨੇ
ਨਾਲ ਉਹ ਵੀ ਬਹੁਤ ਬਹੁਤ ਕੁਝ ਮਿਲੂਗਾ ਨਾ।
ਤੈਨੂੰ, ਮੰਮਾ ਬੁਲਾ ਰਹੇ ਨੇ।
ਮੰਮਾ, ਮੰਮਾ, ਬਹੁਤ ਕੁਝ ਮਿਲੂਗਾ ਨਾਲ।
ਕੀ ਮਿਲੂ?
ਅੰਮਾ,
ਕਿੱਡਾ ਖਰਾਬ।
ਮੰਮਾ, ਮੈਨੂੰ ਕਲਰ ਮਿਲਣਗੇ।
ਉਹ ਦੇਖ ਉਧਰ ਤੇ ਤੂੰ ਨਹੀਂ ਨਾ ਇੱਦਾਂ ਜੱਫੀ ਪਾਈ।
ਹਾਏ, ਗਿੱਲਾ ਹੋਇਆ ਪਿਆ ਮੇਰਾ ਪੁੱਤ।
ਮੰਮਾ, ਵਾਟਰ ਕਲਰ ਮਿਲ ਗਏ।
ਯਾਰ ਉਹਦਾ ਬ੍ਰਾਹਮਣ ਵੈਨ ਚ ਏਸੀ ਨਹੀਂ ਹੈਗੀ ਯਾਰ, ਹੱਦ ਹੋ ਗਈ।
ਹੈਂ?
ਕਿਰਾਇਆ ਤੇ ਉਸੇ ਹਿਸਾਬ ਨਾਲ ਲੈਂਦੇ ਨੇ ਉਹ।
ਕੀ ਨਾ ਕਿਹੜੇ ਕਿਹੜੇ ਪਾਸੋਂ ਮਰਨ ਹੋਈ।
ਯਾਰ ਅੱਜ ਫੇਰ ਇੱਥੇ ਐਕਸੀਡੈਂਟ ਹੋਇਆ ਹੋਇਆ।
ਨਹੀਂ ਆਇਆ ਕਹਿੰਦੇ।
ਅੱਜ ਹੋਇਆ ਏ, ਤਿੰਨ ਐਕਸੀਡੈਂਟ ਦੇਖ ਲਏ ਅੱਜ ਆ ਤਿੰਨ ਦਿਨਾਂ ਚ।
ਕਿਹੜਾ ਭਲਾ? ਕਿੱਥੇ ਭਲਾ? ਕਿੱਥੇ ਭਲਾ?
ਯਾਰ ਆਪਣੇ ਇਹਨਾਂ ਦੇ ਆਹ
ਅਰੇ ਤੂੰ ਤੇ ਹੋਣੇ ਰਹਿੰਦੀ ਸੀ ਪਹਿਲਾਂ।
ਹੈਲੋ, ਹਾਂਜੀ ਸੁਲਮਾਨ।
ਪੁਲ ਉਤਰਦੇ ਆ ਸਾਰੀ। ਦੇਖਿਆ ਨਹੀਂ ਹੈਗਾ ਤੂੰ?
ਹੋਣਾ ਹੀ ਨਹੀਂ ਉੱਥੇ ਐਸਾ।
ਹੈਲੋ।
ਕੀ ਪੀਣਾ? ਕਾਫੀ ਪੀਣੀ? ਛੇਤੀ ਦੱਸੋ।
ਮੰਮਾ, ਉਹਦੇ ਅੰਦਰ,
ਪਹਿਲਾਂ ਪਾਣੀ ਦਿਓ ਯਾਰ।
ਹਾਂਜੀ।
ਅਮਾ, ਉਹਦੇ ਅੰਦਰ ਇੱਕ ਤਾਂ ਮਿਲਦੀਆਂ ਨੇ
ਹਾਂਜੀ ਹਾਂਜੀ
ਹੂੰ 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 ਹੂੰ
ਨੋਟਬੁੱਕਾਂ ਹਨਾ, ਉਹਦੇ ਇੱਕ ਮਿਲਦੀ ਹੈ ਹਿੰਦੀ ਦੀ ਨੋਟਬੁੱਕ, ਵਾਟਰ ਕਲਰ ਇੱਕ ਤਾਂ ਉਹ ਗੋਲ ਜਿਹੇ ਕਲਰ ਜਿਹੇ ਪਾਉਂਦੇ ਨਾ, ਉਹ ਮਿਲਦਾ, ਨਾਲ ਇੱਕ ਪੈਨਸਲ ਕਲਰ, ਇੱਕ ਦੂਜੇ colour, ਇਹ ਇੱਕ ਕਨਰੋਇੰਸ ਕਨਰੋਇੰਸ ਔਰ ਬਹੁਤ ਕੁਝ ਵੀ ਹੈ ਨਾਲ।
ਫਤਿਹ, we have colours, we have pen. ਮੈਂ ਤੁਹਾਡੀ ਥੋੜਾ ਮੰਨੀ, ਮੈਂ ਤਾਂ ਇਹ ਦੇਖਣਾ ਕਿ ਨੀਡ ਹੈਗੀ ਹੈ ਕਿ ਨਹੀਂ ਹੈਗੀ। ਤੁਸੀਂ ਤਾਂ ਬਹੁਤ ਕੁਝ ਕਹਿੰਦੇ।
ਮੰਮੀ, ਮੈਨੂੰ ਤਾਂ ਉਹੀ ਚਾਹੀਦੇ ਨੇ, ਮੇਰੇ ਕੋਲ ਤਾਂ ਇੱਕ ਹੀ ਕਲਰ ਹੈ, ਮੈਨੂੰ ਬਹੁਤ ਸਾਰੇ ਚਾਹੀਦੇ ਨੇ।
ਮੰਮੀ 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 ਮੰਮੀ।
ਮੈਂ ਤਾਂ ਮੈਂ ਸਾਰੇ ਲੂੰਗਾ, ਠੀਕ ਹੈ?
ਕੋਈ ਨਾ, ਕੋਈ ਨਾ, ਬਹੁਤ ਸਾਰੇ ਲੈ ਦਾਂਗੇ, ਠੀਕ ਹੈ? ਤੇ ਪਰੇ ਹੋ, ਤੁਹਾਨੂੰ ਪਾਣੀ ਦੇਵਾਂ ਮੈਂ।
ਜਿ- ਜਿੰਨੀ ਸਕੂਲ 'ਚ ਮਿਲਣੀ ਉਨੀ ਲੂੰਗਾ ਮੈਂ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. ਤੇ ਤੁਹਾਡੇ ਸਾਹਮਣੇ ਫਤਿਹ ਸਿੰਘ ਜੀ ਆ ਗਏ, ਪਰਨੀਤ ਸਿੰਘ ਜੀ, ਦੋਨੋਂ ਆ ਗਏ ਬੱਚੇ। ਤੇ ਹੁਣ ਆਪਾਂ ਇਹਨਾਂ ਦਿੰਨੇ ਆ ਚਾਹ ਕਾਫੀ ਬਣਾ ਕੇ, ਆਪਣੇ ਲਈ ਚਾਹ ਬਣਾਉਂਦੇ ਆ ਤੇ ਇਹਨਾਂ ਨੂੰ ਦਿੰਨੇ ਆ ਕੋਲਡ ਕਾਫੀ ਬਣਾ ਕੇ। ਬਟ ਫਿਲਹਾਲ ਪਾਣੀ ਮੰਗ ਰਿਹਾ, ਅੱਜ ਨਿੰਬੂ ਖਤਮ ਹੋ ਗਿਆ, ਨਹੀਂ ਤਾਂ ਇਹਨਾਂ ਵਾਸਤੇ ਨਿੰਬੂ ਪਾਣੀ ਬਣਾ ਕੇ ਰੱਖ ਦੇਣਾ ਸੀਗਾ। ਲਓ ਜੀ, ਆ ਬੰਦੇ ਖਾ ਪੀ ਕੇ ਨਾ ਦੇਖ ਲਓ, ਇੱਕ ਬੰਦਾ ਆ ਬਹਿ ਗਿਆ ਸਾਡਾ, ਇੱਕ ਬੰਦਾ ਸਾਡਾ ਆ ਲੰਮੇ ਪਿਆ।
ਮੰਮਾ,
ਹਾਂਜੀ, ਓ ਹਾਂ,
ਪਾਪਾ ਨੂੰ ਸੋ ਲੈਣ ਦੇ ਬੱਚੇ।
Very good. ਅਰੇ ਮੇਰਾ ਵੀ ਸੋਹਣਾ ਜਿਹਾ ਸਰਦਾਰ ਆ ਆ ਮੇਰਾ ਵੀ ਸੋਹਣਾ ਜਿਹਾ ਸਰਦਾਰ।
ਹਮਾਰੇ ਕੋ
ਅੱਛਾ, ਤੁਸੀਂ ਅੱਜ ਵਲੌਗ ਨਹੀਂ ਸ਼ੁਰੂ ਕੀਤਾ, ਆਪਣੇ ਹਿਸਾਬ ਨਾਲ ਵਲੌਗ ਤੇ ਸ਼ੁਰੂ ਕਰ ਦਿਓ।
ਹਾਂ।
ਚਲੋ ਕਰੋ ਫਿਰ।
ਮੰਮਾ, ਮੈਨੂੰ ਉਹ ਚਾਹੀਦਾ, ਮੈਂ ਚਾਦਰ ਚਾਹੀਦੀ ਆ, ਮੈਨੂੰ ਚਾਦਰ ਚਾਹੀਦੀ ਆ।
ਕੀ ਹੋ ਗਿਆ? ਕਰ ਦੋ ਪਹਿਲਾਂ ਜਾਓ। ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਤੇ ਨਾ ਹੁਣੇ ਲਾ ਕੇ ਦਊਂਗਾ ਫਿਰ। ਚਲੋ।
ਹੈਲੋ ਗਾਇਸ, welcome to another vlog. Channel subscribe ਕਰੇ, ਸ਼ੇਅਰ ਕਰੇ, ਕਮੈਂਟ ਵਾਚ ਕਰੇ।
ਓਹੋ, ਘਟਾੜ ਆ ਗਿਆ।
ਪਟਾਕਾ ਮੰਮਾ ਚੱਲ
ਫਤਿਹ, ਓ ਮਾਈ ਗੋਡ, ਤੁਸੀਂ ਤੇ ਗਿੱਲੇ ਹੋਏ ਪਏ ਹੋ ਪਸੀਨੇ ਦੇ।
ਉੱਥੇ ਆਵਾਜ਼ ਤੱਦਰ।
ਇੱਧਰ ਦੇਖੋ, ਹੁਣ ਉਹਨਾਂ ਨੂੰ ਕਹੋ ਕਿ ਸਾਡੇ ਨਾ ਦਸ ਕੇ ਹੋਣ ਵਾਲੇ ਨੇ, ਫਟਾਫਟ ਸੇ ਕੰਪਲੀਟ ਕਰ ਦਿਓ ਦਸ ਕੇ।
ਮੰਮਾ, ਮੈਨੂੰ ਮੈਨੂੰ ਬਹੁਤ ਠੰਡ ਲੱਗ ਰਹੀ ਆ।
ਮੈਨੂੰ ਬਹੁਤ ਠੰਡ ਲੱਗ ਰਹੀ ਆ। ਲੈ ਲਓ ਭਾਜੀ, ਚਾਹ ਫੜ ਲਓ,
ਉਹ ਤੁਹਾਡੀ ਨਾ ਦੇ ਚਾਹ ਦਾ ਵੇਖ ਕੇ ਡੀਏ
ਉਹ ਬਸ ਭਾਈ, ਮੇਰੇ ਚਾਹ ਪੀ ਗਈ ਮੇਰਾ।
ਪੀ ਲਓ। ਕੋਈ ਫਿਰ ਕੀ ਹੋਗਾ, ਪੀ ਲਓ।
ਉੱਠਣ ਲੱਗੇ ਨੇ। ਨਹੀਂ ਲੈ, ਉਹ ਤੋਂ ਕਲਾਸ ਛੱਡ ਕੇ ਆ ਗਏ।
ਲੈ ਤੂੰ ਕਿਉਂ ਮਨਾ ਕਰਦੀ ਹੈ? ਆ ਪਤਾ ਮੈਨੂੰ, ਕਲਾਸ ਤਾਂ ਗਾ ਪਲੇ ਵੇ ਕਲਾਸ ਛੱਡ ਕੇ ਆ ਗਿਆ ਕਾਕਾ।
ਹਾਂ, ਓਏ ਕਾਕਾ ਪਲੇਵੇ ਜਾਂਦਾ ਨਾ ਹੁਣ ਫਿਰ।
ਇਹ ਹੀ ਹੈ ਤੇ ਲੈ ਗਈ ਹੈ।
ਹਾਂਜੀ,
ਪਲੇਵੇ ਹੀ ਇਹਦੇ ਜਿੰਨਾ ਚਿਰ ਏ ਬੀ ਸੀ ਨਹੀਂ ਆਉਂਦੀ ਹੈਗੀ, ਊੜਾ ਨਹੀਂ ਆਉਂਦਾ।
ਆਹੋ। ਚਲੋ ਸੂਟ ਦੇ ਪਿੱਛੇ ਕਰੋ ਮੈਨੂੰ, ਹਾਂ ਗਰਮ ਲੱਗਣ ਦੀ ਪਲੇਟ। ਪੀ ਲਓ ਦੋ ਘੁੱਟ, ਕੁਛ ਨਹੀਂ ਹੁੰਦਾ ਹੈਗਾ।
ਨਾ ਤਾਂ ਧੱਕੇ ਨਾਲ ਹੀ ਲਗਣਾ ਰਹਿਣ ਤੋਂ ਮਾਰੇਂਗੇ ਇਹਨੂੰ।
ਲੈ ਹੋਰ ਫਿਰ ਕੁਛ ਖਾਣ ਨੂੰ ਨਹੀਂ ਪਿਆ ਚਾਹ ਨਾਲ?
ਗਾਲਾਂ ਹੈਗੀਆਂ।
ਤੂੰ ਫੇਰ ਜਾਣਾ ਸੁਣਾ ਮੰਮਾ?
ਨਹੀਂ ਨਹੀਂ, ਮੈਂ ਵੀਡੀਓ ਬਣਾਉਣੀ ਹੈ। ਅੱਜ ਨਹੀਂ ਸੁਨਾਮ ਕੰਮ, ਕੱਲ ਜਾਣਾ ਈ।
ਨਵਾਂ ਸੂਟ ਪਾ ਕੇ ਬਣਾ ਵੀਡੀਓ।
ਕੱਲ ਮੈਂ ਮਸਤੂਆਣਾ ਸਾਹਿਬ ਜਾਣਾ, ਮੈਨੂੰ ਲੈ ਜਾਓ, ਤੁਹਾਨੂੰ ਪੁੰਨ ਲੱਗੇਗਾ।
ਹੂੰ।
ਹੋਰ ਮੈਂ ਜੀ ਕਰਦਾ ਜਾਣ ਨੂੰ।
ਅੱਛਾ, ਜਾਣਾ ਤੂੰ, ਤੁਹਾਨੂੰ ਫ੍ਰੀ ਚ ਪੁੰਨ ਲੱਗੇਗਾ।
ਹੋਰ ਜਿਹੜਾ ਖੜਾ ਉਹਨੂੰ ਪੁੰਨ ਲੱਗਦਾ ਹੁੰਦਾ, ਹੋਰ ਕੀ ਹੈ।
ਅੱਛਾ ਜੀ।
ਲੋਕੀ ਟਰਾਲੀਆਂ ਪਿੰਡੋਂ ਕਾਹਤੋਂ ਕਰਦੇ ਨੇ? ਮੱਸੇ ਮੁੱਸੇ ਦੇ ਸਿਰ ਕੱਢ ਦਿੰਦੇ ਨੇ।
ਓ ਮਾਈ ਗੋਡ, ਕਿੱਡੀ ਵੱਡੀ ਚੀਜ਼ ਅੱਜ ਸਾਨੂੰ ਪਤਾ ਲੱਗੀ।
ਵੀ ਪੁੰਨ ਲੱਗੇਗਾ ਵੀ ਸਾਨੂੰ ਸੇਵਾ ਸੰਗਤ ਲੈ ਕੇ ਜਾਂਦੇ ਨੇ। ਹੁਣ ਮੈਂ ਤੁਹਾਡੇ ਵਰਗੇ ਤੁਰ ਪੈਣਾ ਇਹ ਲੱਡੂ ਬੱਜੀ ਤੇ ਫਿਰ ਉਹ ਕੀ ਕਰ।
ਠੀਕ।
ਨਾ, ਇਹਦਾ ਰੰਗ ਉਤਰ ਗਿਆ, ਲੱਗ ਗਿਆ ਇਹਨੂੰ।
ਫਿਰ ਤਾਂ ਜ਼ਿਆਦਾ ਪੁੰਨ ਲੱਗੇਗਾ।
ਹੂੰ, ਤੇ ਸੂਟ ਦਾ ਰੰਗ ਉਤਰ ਗਿਆ ਕਿ ਪਤਾ ਨੀ ਲਾਈਨਿੰਗ ਦਾ ਉਤਰਿਆ ਰੰਗ।
ਲਾਈਨਿੰਗ ਦਾ ਉਤਰਿਆ ਨਾ, ਸੂਟ ਦਾ ਨਹੀਂ ਉਤਰਦਾ।
ਹੂੰ, ਸੂਟ ਦਾ ਉਤਰਿਆ, ਸੂਟ ਦਾ ਫਿਰ ਡੱਲ ਵੀ ਹੁੰਦਾ ਨਾ, ਸੂਟ ਦਾ ਉਵੇਂ ਦਾ ਉਵੇਂ ਪਿਆ, ਲਾਈਨਿੰਗ ਲੂਨਿੰਗ ਦਾ ਉਤਰ ਗਿਆ।
ਹਾਂ, ਸਾਡੇ ਸੂਟਾਂ ਦਾ ਰੰਗ ਤਾਂ ਵੈਸੇ ਨਹੀਂ ਉਤਰਦੇ।
ਰੰਗ ਤੱਕ ਲੋਕਾਂ ਦਾ ਉਤਰਿਆ ਪਿਆ ਏ। ਭੈਣਾਂ ਦੇ।
ਸੋਨੂੰ ਸੋਨੂੰ ਦੀ ਰੇਲ ਬਣੀ ਪਈ ਹੈ ਨਵੇਂ ਬਿਜ਼ਨਸ 'ਚ ਪੂਰੀ।
ਹੋਰ ਸੋਨੂੰ ਅੱਜ ਸਿਖਰ ਦੁਪਹਿਰੇ ਗਈ ਹੋਈ ਪੇਮਟਾ ਚੱਕਣ।
ਅੱਛਾ, ਹੁਣ ਬਾਜ਼ਾਰ ਹੈ?
ਹੋਰ ਮੈਂ ਕਿਹਾ
ਅੱਛਾ ਜੀ, ਤੈਨੂੰ ਕਹਿੰਦੀ ਹੁੰਦੀ ਸੀ ਦੁਪਹਿਰੇ ਕੀ ਜਾਣ ਦੀ ਲੋੜ ਹੈ, ਸ਼ਾਮੀ।
ਦੀਦੀ ਪਤਾ ਕਹਿੰਦੀ ਕੋਈ ਟਾਈਮ ਰੱਖ ਬਾਜ਼ਾਰ ਜਾਣ ਦਾ, ਇਹ ਕਿਹੜਾ ਸਾਰਾ ਦਿਨ ਬਾਜ਼ਾਰ ਬਾਜ਼ਾਰ ਬਾਜ਼ਾਰ। ਮੈਂ ਕਿਹਾ ਟਾਈਮ, ਮੈਂ ਕਿਹਾ ਅੱਜ ਤੂੰ ਲਾ ਲਾ, ਅੱਜ ਕੋਰੀਅਰ ਜਾਣਾ ਕੈਨੇਡਾ ਦਾ, ਅੱਜ ਕੈਨੇਡਾ ਦਾ ਕੋਰੀਅਰ ਜਾਣਾ। ਦੀਦੀ ਦਾ ਸੂਟ ਸਾਟ ਬਣਿਆ ਪਿਆ, ਸਾਰਾ ਕੁਝ ਲਿਆ ਪਿਆ।
ਹੂੰ।
ਦੀਦੀ ਨੇ ਰਾਤ ਕੇ ਸੂਟਾਂ ਜੁੱਤੀਆਂ ਵਾਲੀ ਵੀਡੀਓ ਵੇਖ ਲਈ। ਦੀਦੀ ਮੈਨੂੰ ਡਰਦੇ ਕਹਿੰਦੇ, ਅਮਨ ਕੋਰੀਅਰ ਤੇ ਨਹੀਂ ਗਿਆ ਹਜੇ? ਮੈਂ ਡਰਦੀ ਨੇ ਕਹਿਤਾ ਹਾਂ ਹਾਂ ਦੀਦੀ। ਮੈਂ ਕਿ ਦੀਦੀ ਕਹਿਣਾ ਵੀ ਲੇਟ ਕਰਤਾ, ਹਾਏ ਮੈਂ ਜੁੱਤੀ ਮੰਗਾਉਣੀ ਤੇ ਮੈਂ ਦੀਦੀ ਖੜ ਜਾ, ਹਜੇ ਚੱਲਾ ਹੀ, ਮੈਂ ਰੋਕ ਦਿੰਦੀ ਆ।
ਨਹੀਂ, ਜੁੱਤੀਆਂ ਕਿਹੜੀਆਂ, ਪੰਜਾਬੀ?
ਆ ਦੀਦੀ ਕਹਿੰਦੇ ਮੈਂ ਕੋਲਾਪੁਰੀ ਮੰਗਾਉਣੀ ਏ।
ਅੱਛਾ, ਉਹਦੇ ਨਾਲ ਜਿਹੜੀ ਦੀਦੀ ਨੇ ਲਈ ਹੈ।
ਹਾਂ ਆਹੋ, ਕਹਿੰਦੇ ਤੁਸੀਂ ਇੱਕ ਦਿਨ ਦਿਖਾਉਂਦੇ ਸੀ ਅਮਨ
ਜੁੱਤੀਆਂ ਤੇ ਉਹ ਵੀ ਸੋਹਣੀਆਂ, ਮੈਂ ਸੋਚਣ ਦੀ ਆ ਅਸੀਂ ਪੰਜਾਬੀ ਨਾ ਲਈਏ ਅਮਨੇ ਤੀਆਂ ਤੇ ਇਹਦੇ ਨਾਲ ਦੀਆਂ ਹੀ ਹਨਾ, ਸੂਟਾਂ ਨਾਲ ਮੈਚਿੰਗ ਕਰਕੇ।
ਤੀਆਂ ਤੇ ਪੰਜਾਬੀ ਜੁੱਤੀ ਲੈ ਲਾਂਗੇ। ਹਾਂ ਹਾਂ, ਉਹ ਸੂਟਾਂ ਨਾਲ ਉਹ ਕਹਿੰਦਾ ਸੀ ਮੈਨੂੰ ਕਟਿੰਗ ਦੇ ਦਿਆ ਕਰਿਓ ਤੇ ਜੁੱਤੀਆਂ ਰੈਡੀ ਕਰ ਦਿਆ ਕਰੂੰ ਮੈਂ ਨਾਲ ਦੀਆਂ ਹੀ।
ਅੱਛਾ ਜੀ।
ਹੂੰ, ਕਹਿੰਦਾ ਦਿਨ ਦਸ ਲੱਗਿਆ।
ਅਸੀਂ ਤੇ ਸੂਟ ਹੀ ਨਹੀਂ ਅਜੇ ਤੱਕ ਡਿਸਾਈਡ ਕੀਤੇ ਤੇ।
ਨਹੀਂ, ਡਿਸਾਈਡ ਕਰੋ ਅੱਜ, ਕਲਰ ਕੁਲਰ ਡਿਸਾਈਡ ਕਰੋ ਯਾਰ, ਧਿਆਨ ਨਾਲ ਦਈਏ।
ਮੈਂ ਦੇਖਦੀ ਹਾਂ, ਥੋੜਾ ਡਾਰਕ ਡਾਰਕ ਜਿਹਾ ਕਰਨਾ।
ਡਰ ਕੇ ਲਵਾਂਗੇ ਕਿਉਂਕਿ ਅੱਗੇ ਤਾਂ ਫਿਰ ਮੌਸਮ ਆ ਜਾਣਾ ਨਾ ਸਾਰਾ।
ਡਾਰਕ ਹੀ ਸੋਹਣੇ ਲੱਗਦੇ ਨੇ। ਹਾਂ, ਅੱਗੇ ਤਾਂ ਪੈ ਹੀ ਜਾਣੇ ਨੇ, ਅਗਸਤ ਤੋਂ ਬਾਅਦ ਅੱਗੇ ਸਤੰਬਰ 'ਚ ਹੀ ਪੈ ਜਾਣੇ ਫੰਕਸ਼ਨ, ਭਾਵੇਂ ਸਾਨੂੰ ਕੋਈ ਨਾ ਆਵੇ ਪਰ ਅਸੀਂ ਪਾ ਲਾਂਗੀਆਂ ਇੱਥੇ ਇੱਥੇ ਕੋਈ ਗੱਲ ਨਹੀਂ।
ਨਹੀਂ, ਪੰਜਾਬੀ ਫੰਕਸ਼ਨ ਵਾਧੂ ਹੀ, ਸਾਰਾ ਦਿਨ ਤਿਆਰ ਰਹਿੰਦੇ ਤੀਆਂ ਤੇ ਕੌਣ ਹੈ?
ਫੋਨ ਆ ਰਿਹਾ ਤੇਰੇ ਫੋਨ ਤੇ ਕਿਸੇ ਦਾ, ਵਰਕਰ ਦਾ।
ਵਰਕਰ ਵਿਚਾਰਾ ਕੀ ਕਰੇ,
ਲੈ ਫੜ, ਵਰਕਰ ਵਿਚਾਰਾ
ਇਹ ਨਵੇਂ ਤੋਂ ਨਵੇਂ ਸੱਪ ਕੱਢਦਾ ਰਹਿੰਦਾ।
ਕੀ ਕਹਿੰਦਾ ਹੁਣ?
ਹੈਲੋ,
ਵਰਕਰ ਨੇ ਪੁੱਛਣ ਦੀ ਫੋਨ ਤੇ ਕਰਨਾ, ਕਹਿੰਦੀ ਨਵੇਂ ਤੋਂ ਨਵੇਂ ਸੱਪ ਕੱਢਦਾ ਰਹਿੰਦਾ ਏ।
ਹਾਂਜੀ।
ਵੀ ਦੀਦੀ ਦੀਦੀ ਕਰਦੇ ਨੇ।
ਤੂੰ ਮਰਵਾਏਗਾ ਮੈਨੂੰ ਕਿਸੇ ਦਿਨ। ਜੇ ਮੈਂ ਮਰ ਗਈ ਤਾਂ ਮੈਂ ਤੇਰਾ ਨਾਂ ਲਿਖਾ ਕੇ ਜਾਣਾ ਪੱਕਾ, ਠੀਕ ਹੈ?
ਅੱਛਾ, ਨਾਲੇ ਅਗਲਾ ਸੂਟ ਬਣਾ ਕੇ ਦੇਵੇ, ਨਾਲੇ ਇਲਜ਼ਾਮ ਸਵੇ ਤੇਰੇ।
ਹਾਂ ਹਾਂ ਹਾਂ, ਬੋਲੋ। ਅੱਛਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਸੀ ਵਲੌਗ ਦੇ ਸਾਰੇ ਵਿਊਅਰਸ ਦਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ ਜੀ ਤੋੜੂ ਰਿਵਰ ਤੁਹਾਨੂੰ।
ਤੇ ਅੱਜ ਅਸੀਂ ਆਏ ਆ ਜੀ ਦੋੜੂ ਰਿਵਰ ਪੋਰਤੋ। ਤੇ ਮੇਰੇ ਨਾਲ ਅੱਜ, ਪਹਿਲਾਂ ਤਾਂ ਮੈਂ ਹਮੇਸ਼ਾ ਸੋਲੋ ਹੁੰਦਾ ਆ, ਤੇ ਅੱਜ ਮੇਰੇ ਨਾਲ ਇੱਕ ਕੈਮਰਾਮੈਨ ਮੇਰੇ ਨਾਲ ਹੈ। ਹੈ ਛੋਟੀ ਉਮਰ ਦਾ, ਤੇਰਾਂ ਕੁ ਸਾਲ ਦਾ ਹੈ, ਪਰ ਉਹ ਅੱਜ ਮੇਰੇ ਨਾਲ ਆਇਆ, ਕਹਿੰਦਾ ਘੁੰਮਣ ਜਾਣਾ ਅੰਕਲ ਮੈਂ ਤੁਹਾਡੇ ਨਾਲ। ਤੇ ਅੱਜ ਉਹਨੂੰ ਵੀ ਨਾਲ ਘੁਮਾਉਣ ਲੈ ਕੇ ਆਏ ਆ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਕੌਣ ਹੈ ਉਹ ਪਰਸਨ। ਤੇ ਬਾਕੀ ਜਿਹੜਾ ਤੁਸੀਂ ਇਸ ਟਾਈਮ ਪੋਰਤੋ ਦਾ ਜਿਹੜਾ ਇਸ ਟਾਈਮ ਰਿਵਰ ਦਾ ਜਿਹੜਾ ਨਜ਼ਾਰੇ ਦੇਖ ਰਹੇ ਹੋ, ਤੁਸੀਂ ਦੇਖ ਹੀ ਸਕਦੇ ਹੋ। ਆਹ ਲਓ ਜੀ, ਆ ਪੋਰਤੋ ਦਾ ਡੌੜੂ ਰਿਵਰ ਤੁਹਾਨੂੰ ਮੈਂ ਇਸ ਤਰੀਕੇ ਨਾਲ ਦਿਖਾ ਰਿਹਾ। ਤੇ ਆ ਜਿਹੜੀ ਉੱਪਰ ਪੁਲ ਹੈ, ਇਹਦੇ ਉੱਪਰ ਮੈਂ ਤੁਹਾਨੂੰ ਲੈ ਕੇ ਜਾਊਂਗਾ ਤੇ ਇਹਦੇ ਉੱਪਰ ਹੀ ਟ੍ਰੇਨ ਚੱਲਦੀ ਹੈ। ਇਹਦੇ ਉੱਪਰ ਹੀ ਜਿਹੜੇ ਆ, ਅ, ਅ, ਜਿਹੜੇ ਵਾਕ ਕਰਦੇ ਨੇ ਆਦਮੀ, ਜਿਹੜੇ ਬੰਦੇ ਨੇ, ਪੈਸੇਂਜਰ ਨੇ, ਵਾਕ ਵੀ ਇਹਦੇ ਵਿੱਚ ਹੀ ਕਰਦੇ ਨੇ। ਤੇ ਆਹ ਬੋਟਸ ਨੇ ਇੱਥੇ ਜੀ ਸਾਰੀਆਂ, ਤੇ ਆਹ ਇਹਨਾਂ ਦੇ ਟਿਕਟ ਕਾਊਂਟਰਸ ਨੇ। ਇਹ ਹੈਗਾ, ਅੱਗੇ ਵੀ ਨੇ, ਇੱਕ ਅੱਗੇ ਵੀ ਹੈ ਤੇ ਇੱਕ ਇੱਕ ਅੱਧਾ ਟਿਕਟ ਕਾਊਂਟਰ ਸਾਹਮਣੇ ਵੀ ਹੈਗਾ। ਬਾਕੀ ਆ ਸਾਰੇ ਰੈਸਟੋਰੈਂਟਸ ਨੇ। ਆ ਜੀ ਉਹੀ ਬ੍ਰਿਜ ਹੈ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ ਮੈਂ ਕਿ ਉੱਤੇ ਜਾਊਂਗਾ ਜਦੋਂ ਤੋਂ ਟ੍ਰੇਨ ਚੱਲਦੀ ਹੈ। ਤੇ ਮੈਂ ਉਸੇ ਬ੍ਰਿਜ ਦੇ ਉੱਤੇ ਖੜਾ, ਉੱਤੋਂ ਦੀ ਨੀਚੇ ਦਾ ਵਿਊ ਹੈ। ਤੇ ਇਸ ਟਾਈਮ ਆਹ ਬ੍ਰਿਜ ਹੈ ਜੀ। ਆਹ ਦੇਖੋ, ਰੇਲ ਲਾਈਨ ਬਣੀ ਹੋਈ ਨੇ ਤੇ ਇੱਥੇ ਹੀ ਲੋਕ ਇਹਦੇ ਉੱਤੋਂ ਹੀ ਚੱਲਦੇ ਨੇ। ਜਦੋਂ ਟ੍ਰੇਨ ਆਉਂਦੀ ਹੈ ਤਾਂ ਸਾਈਡ ਹੋ ਜਾਂਦੇ ਨੇ। ਤੇ ਇਹ ਉੱਪਰੋਂ ਦੀ ਅਸੀਂ ਜਿਸ ਟਾਈਮ ਨੀਚੇ ਸੀਗੇ ਤਾਂ ਉਹ ਦਿਖਾਣਾ ਜਿੱਥੇ ਅਸੀਂ ਪਹਿਲਾਂ ਵੀਡੀਓ ਸ਼ੂਟ ਕੀਤੀ ਸੀ ਨੀਚੇੋਂ, ਉਹ ਲੋਕੇਸ਼ਨ ਆਏ ਹੈ ਜੀ।
ਤੇ ਆਹ ਹੈ ਜੀ ਦੂਜੇ ਪਾਸੇ ਦਾ ਵਿਊ। ਤੇ ਆਹ ਹੈ ਜੀ, ਤੁਹਾਨੂੰ ਹੁਣ ਕਰ ਦਈਏ ਕਿ ਆਹ ਹੈ ਮੁੰਡਾ ਜਿਹਨੇ ਮੇਰੀ ਵੀਡੀਓ ਬਣਾਈਆਂ ਨੇ ਥੋੜ੍ਹੀ ਬਹੁਤ, ਤੇ ਇਹਦਾ ਨਾਮ ਹੈ ਜੀ ਅਭੇ ਜੋਤ। ਇਹ ਅੱਜ ਮੇਰੇ ਨਾਲ ਆਇਆ ਘੁੰਮਣ। ਇਹ ਕਹਿੰਦਾ ਕਿ ਕੁਛ ਆਪਣੇ ਬਾਰੇ ਦੱਸੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈਗਾ ਅਭਿਜੋਤ ਅਤੇ ਮੈਂ ਆਇਆ ਵਾਂਕੇ ਤੋਂ ਆਇਆ ਅਤੇ ਇੰਡੀਆ ਮੇਰਾ ਪਿੰਡ ਸ਼ਾਹ ਵਾਲਾ ਸੀਗਾ ਅਤੇ ਮੈਂ ਤੇਰਾਂ ਸਾਲਾਂ ਦਾ।
ਠੀਕ ਹੈ ਜੀ, ਠੀਕ, ਓਕੇ।